ਹਾਲੇਲੂਇਆ, ਹਾਲੇਲੂਇਆ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੇਰਾ ਨਾਮ ਕੋਮਲ ਆ, ਮੇਰਾ ਪਿੰਡ ਮਹਿਲਾਂ ਵਾਲਾ। ਮੇਰੇ ਜੀਵਨ ਦੀ, ਸਾਡੇ ਜੀਵਨ ਦੀ ਗਵਾਹੀ ਇਹ ਆ ਕਿ ਸਾਡੇ ਕੋਲ ਆਉਣ ਜਾਣ ਵਾਸਤੇ ਸੰਦ ਨਹੀਂ ਸੀ, ਬੜੀ ਪਰੇਸ਼ਾਨੀ ਸੀ। ਕਾਫੀ ਦਿਨਾਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀ, ਪੈਸੇ ਵੀ ਸੀ ਪਰ ਨਹੀਂ ਲਿਆ ਗਿਆ। ਪਿਛਲੇ ਹਫਤੇ ਤੋਂ ਪਿਛਲੇ ਹਫਤੇ ਮੈਂ ਇੱਥੇ ਬੈਠੇ ਦਾਸ, ਪ੍ਰਭੂ ਦੇ ਦਾਸ ਅਹ, ਪ੍ਰ- ਪਾਸਟਰ ਫਰਾਂਸਿਸ ਜੀ ਔਰ ਪਾਸਟਰ ਮਹਿਤਾਬ ਜੀ ਬੈਠੇ, ਕਹਿੰਦੇ ਕਿ ਸੋਨੂ ਕਿਉਂ ਨਹੀਂ ਆ ਰਿਹਾ? ਮੈਂ ਕਿਹਾ, ਸੰਤ ਜੀ, ਸੰਦ ਨਹੀਂ ਹੈਗਾ ਤੇ ਬੜੀ ਮੁਸ਼ਕਲ ਆ, ਤੇ ਸਾਨੂੰ ਕੋਈ ਕਰੋ ਕਿਰਪਾ, ਸਾਨੂੰ ਸੰਦ ਦਿਓ, ਕੋਈ ਦੇ ਦਿਓ ਕੋਈ ਸੰਦ, ਕਰੋ ਪ੍ਰਾਰਥਨਾ। ਤੇ ਸੰਤ ਜੀ ਅੱਗੋਂ ਕਹਿੰਦੇ ਆ, ਕੋਈ ਨਹੀਂ, ਪ੍ਰਭੂ ਨਵਾਂ ਹੀ ਦੇਗਾ ਤੇ ਪ੍ਰਭੂ ਦੀ ਕਿਰਪਾ ਹੋਏਗੀ, ਤੁਸੀਂ ਸੰਦ ਨਵਾਂ ਹੀ ਲਓਗੇ। ਸੋ ਪ੍ਰਭੂ ਦੀ ਦਇਆ ਹੋਈ, ਦਾਸਾਂ ਨੇ ਪ੍ਰਾਰਥਨਾ ਕੀਤੀ, ਪ੍ਰਾਰਥਨਾ ਨੂੰ ਰਿਸੀਵ ਕੀਤਾ। ਸੋ ਪ੍ਰਭੂ ਨੇ ਕਿਰਪਾ ਕੀਤੀ, ਸਾਨੂੰ ਨਵੇਂ ਮੋਟਰਸਾਈਕਲ ਨਾਲ ਬਲੈਸ ਕੀਤਾ ਹੈ। ਪਲਟੀਨਾ ਮੋਟਰਸਾਈਕਲ ਪ੍ਰਭੂ ਦੀ ਦਾਸੀ ਦੁਆਰਾ ਵੀ ਬੋਲਿਆ ਗਿਆ ਸੀ। ਮੰਗਲਵਾਰ ਭੈਣ ਜੀ ਮੈਨੂੰ ਮੇਰੇ ਨਾਲ ਗੱਲ ਕਰਨ ਦੇ, ਪਤਾ ਨਹੀਂ ਕੋਈ ਗੱਲ ਆਉਣ ਜਾਣ ਦੀ ਹੋਈ, ਤੇ ਮੈਂ ਕਿਹਾ ਨਹੀਂ, ਆਇਆ ਨਹੀਂ ਜਾਣਾ, ਮੁਸ਼ਕਲ ਆ। ਤੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਨਾ ਮੋਟਰਸਾਈਕਲ ਲੈ ਦਿੰਦੇ ਆ, ਸੈਕਿੰਡ ਹੈਂਡ ਆ ਪਲਟੀਨਾ। ਤੇ ਮੈਂ ਅੱਗੋਂ ਹੱਸ ਕੇ ਕਿਹਾ, ਮੈਂ ਕਿਹਾ ਕੋਈ ਨਹੀਂ ਯਿਸੂ ਜੀ, ਦਿਓ। ਤਾਂ ਸੋ ਪ੍ਰਭੂ ਦਾ ਧੰਨਵਾਦ ਆ, ਪ੍ਰਭੂ ਦੇ ਦਾਸਾਂ ਦੁਆਰਾ, ਪ੍ਰਭੂ ਦੀ ਦਾਸੀ ਦੁਆਰਾ ਬੋਲੇ ਵਚਨਾਂ ਨੂੰ ਪ੍ਰਭੂ ਨੇ ਪੂਰੇ ਕੀਤਾ, ਸਾਨੂੰ ਨਵੇਂ ਮੋਟਰਸਾਈਕਲ ਨਾਲ ਬਲੈਸ ਕੀਤਾ। ਇਹ ਸਭ ਪ੍ਰਭੂ ਦੇ ਦਾਸਾਂ ਦੁਆਰਾ ਹੋਇਆ। ਤੇ ਪ੍ਰਭੂ ਦਾ ਧੰਨਵਾਦ, ਪ੍ਰਭੂ ਦੇ ਦਾਸਾਂ ਦਾ, ਪਵਿੱਤਰ ਸੰਗਤ ਦਾ ਧੰਨਵਾਦ। ਸੋ ਸਾਰਿਆਂ ਨੂੰ ਜੈ ਮਸੀਹ।
ਅਸੀਂ ਜ਼ੋਰ ਨਾਲ ਪ੍ਰਭੂ ਦੀ ਮਹਿਮਾ ਕਰਾਂਗੇ।